ਜੀ ਸਰ ਅੱਜ ਜੋ ਪੱਤਰਕਾਰ ਪਾਈਚਾਰੇ ਵੱਲੋਂ ਮੀਟਿੰਗ ਕੀਤੀ ਗਈ ਹੈ ਕਿਸ ਸਬੰਧ ਵਿੱਚ ਕੀ ਫੈਸਲਾ ਲਿਆ ਗਿਆ ਅੱਜ ਜਲਾਲਾਬਾਦ ਵਿਖੇ ਫਾਜ਼ਿਲਕਾ ਦੇ ਪੱਤਰਕਾਰਾਂ ਵੱਲੋਂ ਇੱਕ hxgਮੀ ਮੀਟਿੰਗ ਕਰਨ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਔਰ ਮੀਟਿੰਗ ਕੀਤੀ ਦੀ ਵਿੱਚ ਜਿਹੜੇ ਪੱਤਰਕਾਰ ਭਰਾ ਨੇ ਉਹ ਜਿੰਨੇ ਵੀ ਸਾਡੇ ਪ੍ਰੈਸ ਕਲੱਬ ਨੇ ਜਾਂ ਜਿਹੜੀ ਸਾਡੀ ਪ੍ਰੈਸ ਯੂਨੀਅਨਸ ਦੇ ਹੈਗੇ ਨੇ ਨੁਮਾਇੰਦੇ ਉਹਨਾਂ ਨੇ ਅ ਸ਼ਮੂਲਿਤ ਕੀਤੀ ਹੈ ਪੱਤਰਕਾਰਾਂ ਨੂੰ ਜਿਹੜੀਆਂ ਦਰਪੇਸ਼ ਮੁਸ਼ਕਲਾਂ ਨੇ ਉਸ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਹੈ ਕਿ ਅੱਜ ਜਿਹੜਾ ਹੈਗਾ ਪੱਤਰਕਾਰ ਜੇਕਰ ਕਵਰਜ ਕਰਨ ਜਾਂਦਾ ਹੈ ਔਰ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਪੱਤਰਕਾਰਤਾ ਦੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਥ੍ਰੈਟ ਵਧ ਰਹੇ ਨੇ ਕਈ ਤਰ੍ਹਾਂ ਦੀਆਂ ਜਿਹੜੀਆਂ ਧਮਕੀਆਂ ਨੇ ਆਮ ਹੋ ਗੀਆਂ ਨੇ ਪੱਤਰਕਾਰ ਜਿਹੜਾ ਇੱਕ ਲੋਕਤੰਤਰ ਦਾ ਚੌਥਾ ਥੰਮ ਹੈ ਪ੍ਰੈਸ ਤਾਂ ਉਹਦੇ باوجود ਵੀ ਜਿਹੜਾ ਹੈਗਾ ਉਹ ਸੇਫ ਨਹੀਂ ਹੈ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਰਕਾਰ ਤੱਕ ਪਹੁੰਚਾਇਆ ਜਾਂਦਾ ਹੈ ਸਰਕਾਰ ਤੱਕ ਪਹੁੰਚਾਉਣ ਦਾ ਜਿਹੜਾ ਮਿਸ਼ਨ ਹੈਗਾ ਕਿ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਆਹ ਲੋਕਾਂ ਦੀਆਂ ਸਮੱਸਿਆਵਾਂ ਨੇ ਤਾਂ ਕਿ ਸਰਕਾਰ ਨੂੰ ਉਹ ਸਮੱਸਿਆਵਾਂ ਹੱਲ ਕਰਨ ਦੇ ਵਿੱਚ ਸਭ ਠਾਈ ਹੋ ਸਕੇ ਲੇਕਿਨ ਅੱਜ ਉਲਟਾ ਹੋ ਰਿਹਾ ਜੇਕਰ ਕੋਈ ਸਮੱਸਿਆ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਲਟਾ ਉਸ ਸਮੱਸਿਆ ਨੂੰ ਹੱਲ ਕਰਨ ਦੀ ਬਜਾਏ ਜਿਹੜਾ ਪੱਤਰਕਾਰ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦਾ ਉਹਨਾਂ ਨੂੰ ਧਮਕਾਉਣ ਦਾ ਕੰਮ ਕੀਤਾ ਜਾ ਰਿਹਾ ਹੈ ਔਰ ਕੁਝ ਪੱਤਰਕਾਰਾਂ ਬਾਰੇ ਜਿਹੜਾ ਆਮ ਤੌਰ ਤੇ ਇਹ ਪਿਛਲੇ ਹਫਤੇ ਦੇ ਵਿੱਚ ਜਿਹੜਾ ਇਹ ਸਾਹਮਣੇ ਆਇਆ ਕਿ ਪੰਜਾਬ ਪੁਲਿਸ ਦੀ ਜਿਹੜੀ CIC CIA ਸਟਾਫ ਹੈ ਜਾਂ ਹੋਰ ਪੁਲਸ ਹੈ ਉਹ ਬਲਾ ਕੇ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਹੈ ਅੱਜ ਫਾਜ਼ਲਕਾ ਦੇ ਵੱਖ-ਵੱਖ ਖਦਾਰਿਆਂ ਦੇ ਜਿਹੜੇ ਪੱਤਰਕਾਰ ਨੇ ਉਹਨਾਂ ਨੇ ਅੱਜ ਪਹੁੰਚ ਕੇ ਇਸ ਗੱਲ ਦੀ ਜਿਹੜੀ ਨਿੰਦਾ ਵੀ ਕੀਤੀ ਹੈ ਔਰ ਇਸ ਗੱਲ ਦਾ ਮਤਾ ਵੀ ਪਾਸ ਕੀਤਾ ਹੈ ਕਿ ਉਹਨਾਂ ਪੱਤਰਕਾਰਾਂ ਦੇ ਹੱਕ ਦੇ ਵਿੱਚ ਪੂਰੇ ਜ਼ਿਲ੍ਹੇ ਫਾਜ਼ਲਕਾ ਦੇ ਜਿਹੜੇ ਪੱਤਰਕਾਰ ਨੇ ਉਹ ਇੱਕ ਤਾਨ ਕੇ ਖੜੇ ਨੇ ਔਰ ਕਿਸੇ ਤਰ੍ਹਾਂ ਵੀ ਉਹਨਾਂ ਤੇ ਮੁਸ਼ਕਲ ਆਉਂਦੀ ਹੈ ਤੇ ਉਹਨਾਂ ਦਾ ਸਾਥ ਦੇਣਗੇ ਅਗਲੀ ਗੱਲ ਕੀ ਜ਼ਿਲ੍ਹਾ ਫਾਜ਼ਲਕਾ ਨਾਲ ਸੰਬੰਧਤ ਹੈ ਕਿ ਇਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਬਰਾਜ਼ਮਾਨ ਨੇ ਮੈਡਮ ਅੰਮ੍ਰਿਤਪ੍ਰੀਤ ਕੌਰ ਉਹ ਕਿਸੇ ਵੀ ਪੱਤਰਕਾਰ ਦਾ ਉਹ ਜੇਕਰ ਉਹਨਾਂ ਨੇ ਪੱਖ ਲੈਣਾ ਆਵੇ ਬਤੌਰ ਜ਼ਿਲ੍ਹਾ ਮੁਖੀ ਨੇ ਸਾਡੇ ਕਿਸੇ ਖਬਰ ਨੂੰ ਚਲਾਉਣ ਵਾਸਤੇ ਜਿਹੜੇ ਟੀਵੀ ਵਾਲੇ ਸਾਥੀ ਨੇ ਜਾਂ ਪੱਤਰਕਾਰ ਜਿਹੜੇ ਪ੍ਰਿੰਟ ਮੀਡੀਆ ਵਾਲੇ ਸਾਥੀ ਨੇ ਆਮ ਤੌਰ ਤੇ ਖਬਰ ਦੀ ਪੁਸ਼ਟੀ ਜਾਂ ਕਿਸੇ ਵੀ ਸਮੱਸਿਆ ਬਾਰੇ ਪੁੱਛਣਾ ਹੋਵੇ ਤੇ ਉਹ ਪੱਖ ਲੈਣਾ ਬਣਦਾ ਜ਼ਰੂਰੀ ਹੈ ਇਹ ਪਹਿਲੀ ਡੀਸੀ ਸਾਹਿਬਾ ਹੈ ਕਿ ਜਿਹੜੀ ਉਹ ਪੱਖ ਲੈਣ ਤੋਂ ਕੰਨੀ ਨਹੀਂ ਘਤਰਾਉਂਦੀ ਉਲਟਾ ਜਿਹੜਾ ਹੈਗਾ ਪੱਖ ਲੈਣ ਦੀ ਉਹ ਕਿਸੇ ਤਰ੍ਹਾਂ ਦੀ ਗੱਲ ਨਹੀਂ ਕਰ ਰਹੀ ਅਸੀਂ ਇਹ ਗੱਲ ਸਾਫ਼ ਕਰਦੇ ਨੇ ਚਾਹਨੇ ਪਰ ਸਮੂਹ ਪੱਤਰਕਾਰ ਡਿਪਟੀ ਕਮਿਸ਼ਨਰ ਦੀ ਜਿਹੜੀ ਕੁਰਸੀ ਹੈ ਉਹ ਦਾ ਅਸੀਂ ਨਰਾਦਰ ਨਹੀਂ ਕਰਦੇ ਆ ਡਿਪਟੀ ਕਮਿਸ਼ਨਰ ਦੀ ਜਿਹੜੀ ਚੇਅਰ ਹੈ ਉਹ ਸਾਰੇ ਜ਼ਿਲ੍ਹੇ ਦੇ ਲੋਕਾਂ ਵਾਸਤੇ ਉਹ ਸਤਿਕਾਰਯੋਗ ਹੈ ਪਰ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਬੈਠਣ ਵਾਲੇ ਵਿਅਕਤੀ ਜਿਹੜੇ ਲੋਕ ਵਿਰੋਧੀ ਨੇ ਜਿਹੜੇ ਕਿ ਲੋਕਤੰਤਰ ਦੇ ਚੌਥੇ ਥੰਮ ਪ੍ਰੈਸ ਦੀ ਆਜ਼ਾਦੀ ਦਾ ਗਲਾ ਘੁਟਣਾ ਚਾਹੁੰਦੇ ਨੇ ਇਸ ਤਰ੍ਹਾਂ ਮੈਡਮ ਵਰਗੇ ਉਹਨਾਂ ਦੇ ਖਿਲਾਫ ਨੇ ਅੱਜ ਇਹ ਮਤਾ ਪਾਸ ਕੀਤਾ ਕਿ ਡਿਪਟੀ ਕਮਿਸ਼ਨਰ ਫਾਜ਼ਲ ਕਾ ਜੇਕਰ ਪੱਤਰਕਾਰਾਂ ਦਾ ਪੱਖ ਲੈਣ ਦੀ ਗੱਲ ਨਹੀਂ ਕਰੇਗੀ ਤੇ ਉਹਨਾਂ ਦੇ ਖਿਲਾਫ ਜਿਹੜਾ ਹੈ ਉਹ ਉਪਵਿਖ ਦੇ ਵਿੱਚ ਸੰਘਰਸ਼ ਵਿੱਢਿਆ ਜਾਵੇਗਾ ਅੱਜ ਮੀਟਿੰਗ ਜਲਾਲਾਬਾਦ ਹੋਈ ਹੈ ਅਗਲੇ ਹਫ਼ਤੇ ਦੇ ਵਿੱਚ ਜਿਹੜੀ ਮੀਟਿੰਗ ਹੈ ਉਹ ਫਾਜ਼ਿਲਕਾ ਹੈੱਡਕੁਆਟਰ ਦੇ ਵਿੱਚ ਸਾਰੇ ਕਸਬਿਆਂ ਮੰਡੀਆਂ ਦੇ ਔਰ ਸਬਡਿਵੀਜ਼ਨਾਂ ਦੇ ਜਿਹੜੇ ਪੱਤਰਕਾਰਾਂ ਨੂੰ ਸੱਦਾ ਦੇ ਕੇ ਉਹ ਮੀਟਿੰਗ ਕੀਤੀ ਜਾਏਗੀ ਪੰਜਾਬ ਦੇ ਜਿਹੜੇ ਵੀ ਲੋਕ ਨੇ ਉਹ ਉਹਦੇ ਵਿੱਚ ਜਿਹੜੇ ਪੱਤਰਕਾਰ ਨੁਮਾਇੰਦੇ ਨੇ ਉਹ ਸ਼ਾਮਲ ਹੋਣਗੇ ਔਰ ਅਸੀਂ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਮੈਸੇਜ ਵੀ ਆਏ डीसी मैडम ਦੇ ਨੁਮਾਇੰਦੇ ਆ ਰahin ਕਿ ਅਸੀਂ 4-5 ਜਿਹੜੇ ਪੱਤਰਕਾਰ ਨੇ ਜ਼ਿਲ੍ਹੇ ਦੇ ਤੋਂ ਅਸੀਂ ਨੰਬਰ ਸੇਵ ਕਰਾ ਦਿੰਨੇ ਆ ਮੈਡਮ ਦੇ ਫੋਨ ਦੇ ਵਿੱਚ ਕਿ ਉਹ ਤੁਹਾਡਾ ਪੱਖ ਜਿਹੜਾ ਹੈ ਉਹ ਲੈ ਲੈ ਕਰਨਗੇ ਤੁਹਾਨੂੰ ਦੇ ਦੇਣ ਕਰਨਗੇ ਸੌਰੀ ਪੱਖ ਭਈ ਉਹ ਪੱਤਰਕਾਰ ਸਾਰਿਆਂ ਲਈ ਅਸੀਂ ਗੱਲ ਕਰ ਰਹੇ ਆ ਜਦੋਂ ਤੱਕ ਉਹ ਸਾਰਿਆਂ ਨੂੰ ਪੱਖ ਦੇਣ ਦੀ ਗੱਲ ਨਹੀਂ ਕਰਨਗੇ ਪੱਤਰਕਾਰਾਂ ਨੇ ਇਹ ਪਾਸ ਕੀਤਾ ਕਿ ਉਹ ਸਮੇਂ ਤੱਕ ਜਿਹੜੇ ਵੀ ਸਰਕਾਰੀ ਪੰਜਾਬ ਸਰਕਾਰ ਦੇ ਜਿਹੜੇ ਮਿਨਿਸਟਰ ਨੇ ਉਹ ਜਿਹੜੇ ਇੱਥੇ ਆਣਗੇ ਸਰਕਾਰੀ ਜਿੰਨੇ ਵੀ ਸਮਾਗਮ ਨੇ ਉਹ ਜਿੰਨਾ ਵੀ ਵੱਤਵਾਰ ਹੋ ਸਕਿਆ ਉਹਨਾਂ ਦਾ ਬਾਈਕਟ ਕਰਾਂਗੇ ਬਿਲਕੁਲ ਅਸੀਂ ਪਬਲਿਸ਼ ਕਰਨ ਦਾ ਟੈਲੀਕਾਸਟ ਕਰਨ ਦਾ ਕੰਮ ਨਹੀਂ ਕਰਾਂਗੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਜਿਹੜੇ ਪੱਤਰਕਾਰ ਨੇ ਉਹ ਜਿਹੜੀ ਯੋਧ ਨਸ਼ਾ ਵਿਰੁੱਧ ਤੁਹਾਡੀ ਮਹਿੰਮ ਛੇੜੀ ਹੋਈ ਹੈ ਉਹਦਾ ਸਾਥ ਦੇ ਦੇ ਰਹੇ ਨੇ ਲੇਕਿਨ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀਆਂ ਕੋਠੀਆਂ ਨੇ ਉਹਨਾਂ ਦੀਆਂ ਬਿਲਡਿੰਗਾਂ ਨੇ ਉਹਨਾਂ ਦਾ ਜਿਹੜਾ ਨਿਸ਼ਾਨਦੇਹੀ ਕਰਨੀ ਹੈ ਪਤਾ ਲੱਗਿਆ ਕਿ ਡੀਸੀ ਇੰਚਾਰਜ ਨੇ ਉਸ ਕਮੇਟੀ ਦੇ ਉਥੇ ਐਸਐਸਪੀ ਜੇ ਪੁਲਿਸ ਵਾਲੀਆਂ ਕਾਲੀਆਂ ਪੇਟਾਂ ਸਾਰੀ ਪੁਲਿਸ ਨੂੰ ਅਸੀਂ ਮਾੜਾ ਨਹੀਂ ਕਹਿੰਦੇ ਸਾਰੇ ਸਿਵਲ ਪ੍ਰਸ਼ਾਸਨ ਨੂੰ ਮਾਰਾ ਨਹੀਂ ਕਹਿੰਦੇ ਪਤਾ ਇਹ ਚੱਲਿਆ ਕਿ ਕਰੋੜਾਂ ਰੁਪਏ ਲੱਖ ਰੁਪਏ ਲੈ ਕੇ ਉਹ ਜਿਹੜਾ ਜਿਹਦੇ ਵਿੱਚ ਸਿਵਲ ਪ੍ਰਸ਼ਾਸਨ ਹੈ ਜਿਹੜੀ ਪੰਜਾਬ ਦੀ ਪੁਲਿਸ ਹੈ ਉਹ ਰਲੀ ਹੋਈ ਹੈ ਔਰ ਉਹ ਜਿਹੜਾ ਸਾਡੀ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਇਸ ਪੱਤਰਾਂ ਦੇ ਅਫਤਰਾਂ ਦੀ ਇਨਕੁਆਰੀ ਖੋਲ ਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਇਸ ਜ਼ਿਲ੍ਹਾ ਫਾਜ਼ਿਲਕਾ ਦੀ ਮੈਡਮ ਡੀਸੀ ਦੇ ਖਿਲਾਫ ਉਦੋਂ ਤੱਕ ਮੋਰਚਾ ਪੱਤਰਕਾਰਾਂ ਦਾ ਖੁੱਲਿਆ ਰਹੇਗਾ ਜਦੋਂ ਤੱਕ ਬਤੌਰ ਲੋਕਤੰਤਰ ਦੇ ਚੌਥੇ ਥੰਮ ਨੂੰ ਜਿਵੇਂ ਪੇਸ਼ ਆਉਣਾ ਬਣਦਾ ਹੈ ਪਿਓਰ ਸਪੈਕਟ ਉਦੋਂ ਤੱਕ ਇਹ ਪੇਸ਼ ਨਹੀਂ ਆਉਂਦੀ ਉਸ ਸਮੇਂ ਤੱਕ ਇਹਦੇ ਖਿਲਾਫ ਜਿਹੜਾ ਸਾਰੇ ਇਸਮੂ ਪੱਤਰਕਾਰਾਂ ਨੇ ਮਤਾ ਪਾਸ ਕੀਤਾ ਹੈ ਕਿ ਇਹਦੇ ਖਿਲਾਫ ਸੰਘਰਸ਼ ਕੀਤਾ ਜਾਏ ਪੱਤਰਕਾਰ ਭਾਈਚਾਰਾ ਜਿੰਦਾਬਾਦ ਪੱਤਰਕਾਰ ਭਾਈਚਾਰਾ ਜਿੰਦਾਬਾਦ ਅੱਜ ਮੀਟਿੰਗ ਹੋਈ ਕਿ ਫੈਸਲਾ ਲਿਆ ਗਿਆ ਅੱਜ ਜਲਾਲਾਬਾਦ ਦੇ ਸਮੂਹ ਪੱਤਰਕਾਰ ਭਾਈਚਾਰੇ ਨੇ ਇਕਤਰਤਾ ਦਿਖਾਉਂਦੇ ਹੋਏ ਇੱਕੋ ਜਗ੍ਹਾ ਤੇ ਇਕੱਠੇ ਹੋ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਪੱਤਰਕਾਰ ਭਾਈਚਾਰਾ ਉਹ ਇਕੱਠਾ ਇਕਤਾ ਉਹਨਾਂ ਦੇ ਵਿੱਚ ਅਤੇ ਕੋਈ ਵੀ ਉਹਨਾਂ ਦੇ ਖਿਲਾਫ ਜਾਂ ਉਹਨਾਂ ਦੇ ਇੱਕ ਡੀਸੀ ਮੈਡਮੀ ਕਿਉਂ ਨਾ ਹੋਵੇ ਜੇ ਉਹਨਾਂ ਦੀ ਕੋਈ ਗੱਲ ਨਹੀਂ ਸੁਣਾਉਂਦੇ ਤਾਂ ਉਹਨਾਂ ਨੂੰ ਫਿਰ ਇਕੱਠੇ ਹੋ ਕੇ ਆ ਉਹਨਾਂ ਦੇ ਖਿਲਾਫ ਕੁਛ ਨਾ ਕੁਛ ਜਿਹੜੀ ਉਹ ਕਾਰਵਾਈ ਜ਼ਰੂਰ ਕਰਨੀ ਪਊਗੀ ਡੀਸੀ ਮੈਡਮ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਨਾ ਤਾਂ ਕਿਸੇ ਚਾਹ ਉਹ ਕਿਸਾਨ ਯੂਨੀਅਨ ਦੇ ਆਗੂ ਹੋਣ ਚਾਹ ਪੱਤਰਕਾਰ ਭਾਈਚਾਰਾ ਹੋਵੇ ਕਿਸੇ ਦੀਆਂ ਵੀ ਉਹ ਜਿਹੜੀ ਉਹ ਗੱਲ ਨਹੀਂ ਸੁਣ ਰਹੇ ਜਾਂ ਪੱਤਰਕਾਰਾਂ ਨੇ ਕਿਸੇ ਵੀ ਖਬਰ ਦੇ ਸਬੰਧ ਦੇ ਵਿੱਚ ਕੋਈ ਬਾਈਟ ਲੈਣੀ ਹੁੰਦੀ ਹੈ ਤੇ ਉਹਨਾਂ ਨੂੰ ਉਹ ਬਾਈਟ ਨਹੀਂ ਦਿੰਦੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ ਕਿ ਕੋਈ ਵੀ ਡੀਸੀ ਸਹਿਬਾਨ ਹੋਵੇ ਜਾਂ ਕੋਈ ਐਸਐਸਪੀ ਸਹਿਬਾ ਹੋਵੇ ਉਹਨਾਂ ਨੇ ਕਦੇ ਵੀ ਕੋਈ ਉਹ ਬਾਈਟ ਨਾ ਦਿੱਤੀ ਹੋਵੇ ਤੇ ਜਾਂ ਗੱਲ ਨਾ ਕੀਤੀ ਇੱਕ ਬੜੀ ਮੰਦ ਭਾਗੀ ਗੱਲ ਹੈ ਇਸ ਦੇ ਸਬੰਧ ਦੇ ਵਿੱਚ ਇੱਕ ਸਾਂਝੀ ਪ੍ਰੈਸ ਕਾਨਫਰੰਸ ਹੋਈ ਹੈ ਉਹਦੇ ਵਿੱਚ ਇਹ ਮਤੇ ਪਾਸ ਕੀਤੇ ਗਏ ਆ ਕਿ ਡੀਸੀ ਮੈਡਮ ਦੇ ਖਿਲਾਫ ਵੱਖ-ਵੱਖ ਇਹ ਚਾਇਓ ਹੋ ਜੁਨੀਆਨਾ ਹੋਣ ਉਹਨਾਂ ਨੂੰ ਇਕੱਠਾ ਕੀਤਾ ਜਾਊਗਾ ਜ਼ਿਲ੍ਹਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਿਹੜੇ ਵੀ ਫਾਇਲ ਕਾ ਡਿਸਟ੍ਰਿਕਟ ਨੂੰ ਲੱਗਦੇ ਆ ਉਹਨਾਂ ਦੇ ਵਿੱਚ ਇਕੱਠੇ ਹੋ ਕੇ ਆ ਇਹਦੀ ਜਿਹੜੀ ਆਵਾਜ਼ اٹھਾਈ ਜਾਊਗੀ ਬੇਸ਼ੱਕ ਇਹਦੇ ਵਿੱਚ ਇੱਕ ਮੁੱਦਾ ਹੋਰ ਵੀ ਉੱਠਿਆ ਤੇ ਉਹ yellow card ਦਾ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਇਸ ਮੁੱਦੇ ਨੂੰ ਰੱਖ ਕੇ ਫਿਰ ਉਹ yellow card ਦਾ ਜਿਹੜਾ ਮੁੱਦਾ ਉਹ ਵੀ ਡੀਪੀਆਰਓ ਦੇ ਖਿਲਾਫ ਹੈ ਜਿਹੜਾ ਉਠਾਇਆ ਜਾਊਗਾ ਕਿ ਅਸੀਂ ਇਹ ਮੱਖ ਮੰਤਰੀ ਪੰਜਾਬ ਅੱਗੇ ਮੰਗ ਕਰਦੇ ਆਂ ਕਿ ਜਿਹੜਾ ਡੀਸੀ ਮੈਡਮ ਦਾ ਪੱਤਰਕਾਰਾਂ ਨਾਲ ਜਿਹੜਾ ਵਿਹਾਰ ਆ ਉਹ ਸਹੀ ਨਹੀਂ ਹੈ ਇਹਨਾਂ ਦਾ ਜਿਹੜਾ ਵਿਹਾਰ ਆ ਉਹ ਸਹੀ ਹੋਣਾ ਚਾਹੀਦਾ ਤਾਂ ਜਾਂ ਜਿਹੜੀਆਂ ਸਰਕਾਰ ਵੱਲੋਂ ਜਿੰਨੀਆਂ ਵੀ ਕੋਈ ਨੀਤੀਆਂ ਆਉਂਦੀਆਂ ਕੋਈ ਉਹਨਾਂ ਨੇ ਜੰਦ ਨਸ਼ਾ ਵਿਰੋਧਾ ਜਾਂ ਕੁਝ ਹੋਰ ਆ ਉਹਨਾਂ ਨੇ ਲੋਕਾਂ ਤੱਕ ਪਹੁੰਚਾਉਣਾ ਤਾਂ ਉਹ ਪ੍ਰੈਸ ਦੇ ਥਰੂ ਹੀ ਪਹੁੰਚ ਸਕਦਾ ਜੇਕਰ ਡੀਸੀ ਮੈਡਮ ਸਾਡਾ ਸਾਥ ਨਹੀਂ ਦੇਣਗੇ ਤੇ ਅਸੀਂ ਉਹ ਅਸਮਰਥ ਹੋਵਾਂਗੇ ਲੋਕਾਂ ਤੱਕ ਜੜੀਆਂ ਉਹ ਖਬਰਾਂ ਪਹੁੰਚਾਉਣ ਦੇ ਸਦਾ ਆਈਦੀ ਮੀਟਿੰਗ ਨੂੰ ਲੈ ਕੇ ਤਾਬਾ ਜੀ ਬਰਾੜ ਸਾਹਿਬ ਦੂਂਬੜਾ ਜੀ ਨੇ ਸਾਰਾ ਕੁਝ ਵਿਸਤਾਰ ਨਾਲ ਦੱਸਤਾ ਹੈ ਪਹਿਲੀ ਗੱਲ ਸਿੱਧੀ ਸਪਸ਼ਟ ਨੀਤੀ ਹੈ ਚਾਹੇ ਕੋਈ ਅਫਸਰ ਲਾਲ ਵੀ ਤੇຊਾਹੀ ਹੈ ਚਾਹੇ ਕੋਈ ਲੀਡਰ ਹੈ ਜੋ ਪੱਤਰਕਾਰਾਂ ਦਾ ਸਨਮਾਨ ਨਹੀਂ ਕਰਦਾ ਅਸੀਂ ਉਹਦਾ ਬਿਲਕੁਲ ਨਹੀਂ ਸਨਮਾਨ ਨਹੀਂ ਕਰਾਂਗੇ ਜੋ ਫੈਸਲਾ ਕੀਤਾ ਜਾਵਾ ਉਸਨੇ ਬੜੀ-ਬੜੀ ਗੱਲ ਹੈ ਵੀ ਸਾਰੇ ਜਿੰਨੇ ਸਾਡੇ ਸੰਸਥਾਵਾਂ ਸਾਡੇ ਸਾਰੇ ਭਾਈਚਾਰੇ ਬੜੇ ਵਧੀਆ ਮਾਹੌਲ 'ਚ ਮੀਟਿੰਗ ਹੋਈ ਹੈ ਔਰ ਜੋ ਬਰਾੜ ਸਾਹਿਬ ਕੋਲ ਟਾਬਾ ਜੀ ਦੱਸ ਕੇ ਵਿਸਥਾਰ ਨਾਲ ਅਸੀਂ ਉਥੇ ਕਾਇਮ ਖੜੋਤੇ ਆ ਜਿਵੇਂ ਜਿਵੇਂ ਸਾਨੂੰ ਸਾਡੀ ਕਮੇਟੀ ਜਿਵੇਂ ਜਿਵੇਂ ਨਿਰਦੇਸ਼ ਦੇਵੇਗੀ ਉਸ ਤਰੀਕੇ ਨਾਲ ਸਟੈਪ ਬਾਈ ਸਟੈਪ ਅੱਗੇ ਕਾਰਵਾਈ ਧੰਨ ਜੀ ਇਕੱਠਾ ਹੋਇਆ ਹਾਂ ਕੀ ਫੈਸਲਾ ਲਿਆ ਟਾਬਾ ਜੀ ਨੇ ਦੱਸਿਆ ਜਿਵੇਂ ਡੀਸੀ ਸਾਹਿਬ ਆਦੀ ਕੁਰਸੀ ਦਾ ਸਹੀ ਇਸਤੇਮਾਲ ਨੀ ਕਰਦੇ ਅਸੀਂ ਸਾਰਾ ਦਿਨ ਗਰਮੀ ਹੋਵੇ ਚਾਹੇ ਸਰਦੀ ਹੋਵੇ ਚਾਹੇ ਉਹ ਆਮ ਪਬਲਿਕ ਦੇ ਫੋਨ ਖਬਰਾਂ ਹੋਣ ਚਾਹੇ ਸਰਕਾਰੀ ਦਾਇਰਾ ਵੀ ਹੋਣ ਜੇ ਸਰਕਾਰੀ ਕੁਰਸੀ ਦੇ ਬਹਿ ਕੇ ਇੱਕ ਅਫਸਰ ਜੇ ਪ੍ਰੈਸ ਦੀ ਇੱਜ਼ਤ ਨਹੀਂ ਕਰਨਾ ਜਾਣਦੇ ਤੇ ਉਹਦਾ ਜਵਾਬ ਸਾਹਮਣੇ ਦੇਣਾ ਇਸ ਖੂਬੀ ਜਾਣਦੇ ਆ ਕਹਿੰਦਾ ਮਤਲਬ ਤੇ ਇਹ ਹੀ ਹੈ ਜੇ ਅਸੀਂ ਸਾਰਾ ਦਿਨ ਕੰਮ ਕਰਨਿਆ ਤੇ ਸੇਵਾ ਕਰਨਿਆ ਕੋਈ ਵੀ ਕੰਮ ਹੈ ਜੇ ਇੱਕ ਇੱਕ ਸਨਮਾਨ ਦੇ ਭੁੱਖੇ ਨੇ ਇੱਕ ਪੱਤਰਕਾਰ ਜੇ ਉਹਨਾਂ ਨੂੰ ਸਨਮਾਨ ਨਹੀਂ ਮਿਲੇਗਾ ਤੇ ਅਸੀਂ ਪਰਮ ਜੀ ਦੇ ਢਾਬਾ ਜੀ ਦੀ ਅਗਵਾਈ ਥੱਲੇ ਜਾਂ ਇਹਨਾਂ ਦੀ ਸਹਿਮਤੀ ਦੇ ਨਾਲ ਮੇਰੀ ਜਿਹੜੀ ਪੂਰੀ ਟੀਮ ਹੈ ਨਿਊ ਜਲਾਲਾਬਾਦ ਪ੍ਰੈਸ ਕਲੱਬ ਪੂਰੀ ਟੀਮ ਇਹਨਾਂ ਦੇ ਨਾਲ ਸੰਯੋਗ ਦੇਵਾਂਗੇ ਜਿੱਥੇ ਵੀ ਜਾਣਾ ਪਿਆ ਜਿਵੇਂ ਵੀ ਕਰਨਾ ਪਿਆ ਇਹਨਾਂ ਨੂੰ ਪੂਰਾ ਸਮਝਾਉਂਦੇ ਆਂ